Deepika Padukone and Ranveer Singh ਦੇ ਫੈਨਸ ਦੇ ਲਈ ਬੇਹੱਦ ਖੁਸ਼ਖਬਰੀ ਦੀ ਖਬਰ ਸਾਹਮਣੇ ਆਈ ਹੈ। ਹਾਲ ਹੀ ਦੇ ਵਿੱਚ ਦੀਪਿਕਾ ਪਾਦੂਕੋਨ ਨੇ ਬੇਬੀ ਗਰਲ ਨੂੰ ਜਨਮ ਦਿੱਤਾ ਹੈ। ਜਿਵੇਂ ਹੀ ਸੈਲਬਸ ਵੱਲੋਂ ਇਹ ਖਬਰ ਸਾਂਝਾ ਕੀਤੀ ਗਈ ਫੈਨਸ ਦੇ ਨਾਲ, ਫੈਨਸ ਦੇ ਨਾਲ ਨਾਲ ਸੈਲਬਸ ਵੀ ਉਹਨਾਂ ਨੂੰ ਮੁਬਾਰਕਾਂ ਦਿੰਦੇ ਨਜ਼ਰ ਆਏ। ਤੇ ਆਓ ਤੁਹਾਨੂੰ ਦੱਸਦੇ ਹਾਂ ਕਿ ਇਸ ਲਿਸਟ ਦੇ ਵਿੱਚ ਕਿਹਦਾ ਕਿਹਦਾ ਨਾਮ ਜੁੜਿਆ ਹੈ। ਦੀਪਿਕਾ ਪਾਦੂਕੋਨ ਅਤੇ ਰਣਵੀਰ ਸਿੰਘ ਮਾਤਾ-ਪਿਤਾ ਬਣ ਗਏ ਨੇ। ਜੋੜੇ ਦੇ ਘਰ 8 ਦਸੰਬਰ ਨੂੰ ਇੱਕ ਬੇਟੀ ਨੇ ਜਨਮ ਲਿਆ ਹੈ। ਪਿਤਾ ਬਣਨ ਦੇ ਕੁਝ ਸਮੇਂ ਬਾਅਦ ਹੀ ਰਣਵੀਰ ਸਿੰਘ ਨੇ ਸੋਸ਼ਲ ਮੀਡੀਆ ਤੇ ਫੈਨਸ ਅਤੇ ਦੋਸਤਾਂ ਦੇ ਨਾਲ ਇਸ ਖੁਸ਼ਖਬਰੀ ਨੂੰ ਸਾਂਝਾ ਕੀਤਾ। ਰਣਵੀਰ ਸਿੰਘ ਅਤੇ ਦੀਪਿਕਾ ਪਾਦੂਕੋਨ ਦੀ ਇਹ ਖੁਸ਼ਖਬਰੀ ਸੁਣ ਕੇ ਉਹਨਾਂ ਦੇ ਫੈਨਸ ਬੇਹੱਦ ਖੁਸ਼ ਨਜ਼ਰ ਆ ਰਹੇ ਨੇ। ਜੋੜੇ ਦੇ ਫੈਨਸ ਅਤੇ ਦੋਸਤਾਂ ਨੇ ਸੋਸ਼ਲ ਮੀਡੀਆ ਤੇ ਕਾਫੀ ਪਿਆਰ ਦੀ ਵਰਖਾ ਕੀਤੀ ਹੈ। ਅਰਜੁਨ ਕਪੂਰ, ਗੌਹਰ ਖਾਨ, ਪੂਜਾ ਹੇਗੜੇ, ਹਾਰਦਿਕ ਪਾਂਡਿਆ, ਮਲਾਇਕਾ ਅਰੋੜਾ, ਪਰਿਨੀਤੀ ਚੋਪੜਾ, ਆਥਿਆ ਸ਼ੈਟੀ, ਸੁਨੀਲ ਗਰੋਵਰ, ਵਿਸ਼ਾਲ ਡਡਲਾਨੀ ਵਰਗੇ ਵੱਡੇ ਨਾਮੀ ਕਲਾਕਾਰਾਂ ਨੇ ਜੋੜੇ ਨੂੰ ਮੁਬਾਰਕਾਂ ਦਿੱਤੀਆਂ ਨੇ। ਰਣਵੀਰ ਸਿੰਘ ਨੇ ਆਪਣੀ ਪੋਸਟ ਦੇ ਵਿੱਚ ਲਿਖਿਆ, 8/9/2024 ਨੂੰ ਬੇਬੀ ਗਰਲ ਦਾ ਸਵਾਗਤ ਹੈ, ਦੀਪਿਕਾ ਤੇ ਰਣਵੀਰ। ਆਪਣੀ ਖੁਸ਼ੀ ਜ਼ਾਹਿਰ ਕਰਦੇ ਹੋਏ ਅਰਜੁਨ ਕਪੂਰ ਨੇ ਲਿਖਿਆ, ਲਕਸ਼ਮੀ ਆਈ ਹੈ, ਰਾਣੀ ਆ ਗਈ ਹੈ। ਸ਼ਰਵਰੀ ਵਾਂਗ ਨੇ ਦਿਲ ਦੇ ਇਮੋਜੀ ਦੇ ਨਾਲ ਜੋੜੇ ਨੂੰ ਮੁਬਾਰਕਾਂ ਦਿੱਤੀਆਂ। ਮਲਾਇਕਾ ਅਰੋੜਾ ਨੇ ਵੀ ਜੋੜੇ ਨੂੰ ਮੁਬਾਰਕਾਂ ਦਿੱਤੀਆਂ ਨੇ। ਅਨੰਨਿਆ ਪਾਂਡੇ ਵੀ ਜਜ਼ਬਾਤਾਂ ਤੇ ਕਾਬੂ ਨਾ ਰੱਖ ਸਕੀ ਅਤੇ ਲਿਖਿਆ, ਬੇਬੀ ਗਰਲ ਕੰਗ੍ਰੈਚੁਲੇਸ਼ਨਸ। ਰਾਜਕੁਮਾਰ ਰਾਓ ਨੇ ਵੀ ਜੋੜੇ ਨੂੰ ਵਧਾਈ ਦਿੱਤੀ ਹੈ। ਉਹਨਾਂ ਨੇ ਰਣਵੀਰ ਸਿੰਘ ਦੀ ਪੋਸਟ ਤੇ ਲਿਖਿਆ, ਦਿਲੋਂ ਵਧਾਈਆਂ, ਮੈਂ ਤੁਹਾਡੇ ਦੋਵਾਂ ਲਈ ਬਹੁਤ ਖੁਸ਼ ਹਾਂ। ਰੋਕੀ ਔਰ ਰਾਨੀ ਕੀ ਪ੍ਰੇਮ ਕਹਾਣੀ ਦੇ ਵਿੱਚ ਰਣਵੀਰ ਸਿੰਘ ਦੀ ਕੋ-ਸਟਾਰ ਆਲੀਆ ਭੱਟ ਨੇ ਵੀ ਇਸ ਜੋੜੇ ਤੇ ਕਾਫੀ ਪਿਆਰ ਦੀ ਵਰਖਾ ਕੀਤੀ ਹੈ। ਦੀਪਿਕਾ ਪਾਦੂਕੋਨ ਅਤੇ ਰਣਵੀਰ ਸਿੰਘ ਨੂੰ ਵਧਾਈ ਦਿੰਦੇ ਹੋਏ ਪ੍ਰਿਯੰਕਾ ਚੋਪੜਾ ਨੇ ਵੀ ਉਹਨਾਂ ਦੀ ਬੇਟੀ ਤੇ ਢੇਰ ਸਾਰਾ ਪਿਆਰ ਲੁਟਾਇਆ ਹੈ। ਪ੍ਰਿਯੰਕਾ ਨੇ ਸੰਜੇ ਲੀਲਾ ਬੰਸਾਲੀ ਦੇ ਨਿਰਦੇਸ਼ਨ 'ਚ ਬਣੀ ਫਿਲਮ ਬਾਜੀਰਾਓ ਮਸਤਾਨੀ ਦੇ ਵਿੱਚ ਇਸ ਜੋੜੀ ਦੇ ਨਾਲ ਕੰਮ ਕੀਤਾ ਸੀ। ਇਸ ਫਿਲਮ ਦੇ ਵਿੱਚ ਉਹ ਕਾਸ਼ੀ ਬਾਈ ਦੇ ਕਿਰਦਾਰ ਵਿੱਚ ਨਜ਼ਰ ਆਈ ਸੀ। ਵੈਲ, ਇਸ ਖੂਬਸੂਰਤ ਜਿਹੇ ਜੋੜੇ ਨੂੰ ਉਹਨਾਂ ਦੇ ਨਵੇਂ ਬੇਬੀ ਦੇ ਲਈ ਬਹੁਤ-ਬਹੁਤ ਮੁਬਾਰਕਾਂ।